ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਕੁੱਕ ਵਿਦ ਪੰਜਾਬ ਵਿੱਚ। ਅੱਜ ਆਪਾਂ ਮਿੱਠੀਆਂ ਮੱਠੀਆਂ ਬਿਨਾਂ ਮੈਦੇ ਤੇ ਚੀਨੀ ਤੋਂ ਕਣਕ ਦੇ ਆਟੇ ਨਾਲ ਬਹੁਤ ਹੀ ਨਵੇਂ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ ਤੇ ਇਹਨਾਂ ਨੂੰ ਤੁਸੀਂ ਇੱਕ ਸਾਲ ਤੱਕ ਸਟੋਰ ਕਰਕੇ ਵੀ ਰੱਖ ਸਕਦੇ ਹੋ। ਸਭ ਤੋਂ ਪਹਿਲਾਂ ਆਪਾਂ ਗੁੜ ਵਿੱਚ ਇੱਕ ਗਲਾਸ ਪਾਣੀ ਪਾ ਕੇ ਗੁੜ ਨੂੰ ਮੈਲਟ ਹੋਣ ਤੱਕ ਪਕਾ ਲਵਾਂਗੇ, ਜਾਂ ਫਿਰ ਤੁਸੀਂ ਗੁੜ ਨੂੰ ਪਾਣੀ ਵਿੱਚ ਸੱਤ ਤੋਂ ਅੱਠ ਘੰਟੇ ਲਈ ਭਿਉਂ ਕੇ ਵੀ ਰੱਖ ਸਕਦੇ ਹੋ। ਹੁਣ ਪਾਣੀ ਥੋੜਾ ਠੰਡਾ ਹੋਣ ਲਈ ਛੱਡ ਦੇਵਾਂਗੇ। ਕਣਕ ਦਾ ਆਟਾ ਲਵਾਂਗੇ ਤੇ ਇਸ ਵਿੱਚ ਮੋਣ ਦੇ ਲਈ ਦੇਸੀ ਘਿਓ ਐਡ ਕਰਾਂਗੇ। ਆਟਾ ਆਪਾਂ ਇੱਕ ਕਿਲੋ ਲਿਆ ਹੈ ਤੇ ਜਿਸ ਦੇ ਵਿੱਚ ਦੋ ਸੌ ਪੰਜਾਹ ਗ੍ਰਾਮ ਆਪਾਂ ਮੋਣ ਪਾ ਲੈਣਾ ਹੈ। ਮੋਣ ਨੂੰ ਆਟੇ ਵਿੱਚ ਚੰਗੀ ਤਰ੍ਹਾਂ ਮਿਕਸ ਕਰਾਂਗੇ ਤੇ ਇਸ ਦੇ ਨਾਲ ਹੀ ਇੱਕ ਵੱਡਾ ਚਮਚ ਵਾਈਟ ਤਿਲ ਤੇ ਇੱਕ ਵੱਡਾ ਚਮਚ ਹੀ ਮੋਟੀ ਸੌਂਫ ਪਾਵਾਂਗੇ। ਹੁਣ ਥੋੜਾ ਥੋੜਾ ਗੁੜ ਵਾਲਾ ਪਾਣੀ ਪਾ ਕੇ ਆਪਾਂ ਸਖਤ ਜਿਹਾ ਆਟਾ ਗੁੰਨ ਕੇ ਤਿਆਰ ਕਰ ਲਵਾਂਗੇ। ਆਟਾ ਆਪਾਂ ਗੁੰਨ ਕੇ ਤਿਆਰ ਕਰ ਲਿਆ ਹੈ। ਹੁਣ ਇਸ ਵਿੱਚੋਂ ਇੱਕ ਮੋਟਾ ਜਿਹਾ ਪੇੜਾ ਲਵਾਂਗੇ ਤੇ ਰੋਟੀ ਵਾਂਗ ਚਕਲੇ ਦੇ ਉੱਪਰ ਇਸ ਨੂੰ ਵੇਲ ਕੇ ਤਿਆਰ ਕਰ ਲਵਾਂਗੇ। ਰੋਟੀ ਨਾ ਹੀ ਜ਼ਿਆਦਾ ਪਤਲੀ ਤੇ ਨਾ ਹੀ ਜ਼ਿਆਦਾ ਮੋਟੀ ਹੋਣੀ ਚਾਹੀਦੀ ਹੈ। ਹੁਣ ਤਿੱਖੇ ਜਿਹੇ ਕਿਨਾਰਿਆਂ ਵਾਲੇ ਗਲਾਸ ਜਾਂ ਫਿਰ ਕਿਸੇ ਵੀ ਸ਼ੀਸ਼ੀ ਦੇ ਢੱਕਣ ਨੂੰ ਲਵਾਂਗੇ ਤੇ ਇਸ ਦੇ ਨਾਲ ਰੋਟੀ ਵਿੱਚੋਂ ਮੱਠੀਆਂ ਨੂੰ ਕੱਟ ਲਵਾਂਗੇ। ਜਿਵੇਂ ਕਿ ਤੁਸੀਂ ਵੀਡੀਓ ਵਿੱਚ ਵੇਖ ਰਹੇ ਹੋ, ਇੱਕ ਵਾਰ ਵਿੱਚ ਜਿੰਨੀਆਂ ਮੱਠੀਆਂ ਕੱਟੀਆਂ ਜਾ ਸਕਣ ਓਨੀਆਂ ਮੱਠੀਆਂ ਆਪਾਂ ਕੱਟ ਲੈਣੀਆਂ ਹਨ ਤੇ ਆਸੇ-ਪਾਸੇ ਦੇ ਆਟੇ ਨੂੰ ਆਪਾਂ ਹਟਾ ਦੇਣਾ ਹੈ ਤੇ ਇਸ ਹਟਾਏ ਹੋਏ ਆਟੇ ਨੂੰ ਦੁਬਾਰਾ ਬਚੇ ਹੋਏ ਆਟੇ ਵਿੱਚ ਹੀ ਆਪਾਂ ਐਡ ਕਰ ਦੇਵਾਂਗੇ। ਇਸ ਤਰ੍ਹਾਂ ਆਪਾਂ ਸਾਰੀਆਂ ਮੱਠੀਆਂ ਕੱਟ ਕੇ ਤਿਆਰ ਕਰ ਲਵਾਂਗੇ। ਹੁਣ ਮੱਠੀਆਂ ਆਪਾਂ ਕੱਟ ਕੇ ਤਿਆਰ ਕਰ ਲਈਆਂ ਹਨ ਤੇ ਵਾਰੀ ਆਉਂਦੀ ਹੈ ਇਹਨਾਂ ਨੂੰ ਤਲ ਕੇ ਤਿਆਰ ਕਰਨ ਦੀ। ਇਸ ਦੇ ਲਈ ਆਪਾਂ ਇੱਕ ਕੜਾਹੀ ਵਿੱਚ ਤੇਲ ਨੂੰ ਗਰਮ ਕਰਾਂਗੇ। ਗੈਸ ਦੀ ਫਲੇਮ ਨੂੰ ਪਹਿਲਾਂ ਹਾਈ ਦੇ ਉੱਪਰ ਰੱਖਣਾ ਹੈ ਤੇ ਤੇਲ ਨੂੰ ਤੇਜ਼ ਗਰਮ ਕਰ ਲੈਣਾ ਹੈ। ਜਦ ਤੇਲ ਤੇਜ਼ ਗਰਮ ਹੋ ਜਾਵੇ ਤਾਂ ਉਸ ਤੋਂ ਬਾਅਦ ਗੈਸ ਦੀ ਫਲੇਮ ਨੂੰ ਮੀਡੀਅਮ ਤੇ ਕਰ ਲਵਾਂਗੇ। ਹੁਣ ਤੇਲ ਦੇ ਵਿੱਚ ਮੱਠੀਆਂ ਨੂੰ ਛੱਡਾਂਗੇ। ਜਿੰਨੀਆਂ ਮੱਠੀਆਂ ਇੱਕ ਵਾਰ 'ਚ ਆ ਜਾਣ ਓਨੀਆਂ ਮੱਠੀਆਂ ਆਪਾਂ ਪਾ ਲੈਣੀਆਂ ਹਨ। ਮੱਠੀਆਂ ਨੂੰ ਆਪਾਂ ਮੀਡੀਅਮ ਫਲੇਮ ਤੇ ਹੀ ਤਲਣਾ ਹੈ ਤਾਂ ਕਿ ਇਹ ਅੰਦਰ ਤੱਕ ਚੰਗੀ ਤਰ੍ਹਾਂ ਸਿੱਕ ਜਾਣ।
ਜਦ ਮੱਠੀਆਂ ਦਾ ਕਲਰ ਗੋਲਡਨ ਬਰਾਊਨ ਹੋ ਜਾਵੇ ਤਾਂ ਆਪਾਂ ਇਹਨਾਂ ਨੂੰ ਤੇਲ ਵਿੱਚੋਂ ਬਾਹਰ ਕੱਢ ਲਵਾਂਗੇ। ਇਸ ਤਰ੍ਹਾਂ ਸਾਰੀਆਂ ਮੱਠੀਆਂ ਆਪਾਂ ਤਲ ਕੇ ਤਿਆਰ ਕਰ ਲੈਣੀਆਂ ਹਨ। ਹੁਣ ਮਿੱਠੀਆਂ ਮੱਠੀਆਂ ਆਪਣੀਆਂ ਬਣ ਕੇ ਤਿਆਰ ਹੋ ਚੁੱਕੀਆਂ ਹਨ। ਇਹਨਾਂ ਨੂੰ ਆਪਾਂ ਕਿਸੇ ਵੀ ਏਅਰ ਟਾਈਟ ਕੰਟੇਨਰ ਵਿੱਚ ਪਾਵਾਂਗੇ। ਮੱਠੀਆਂ ਨੂੰ ਇੱਕ ਸਾਲ ਤੱਕ ਆਪਾਂ ਸਟੋਰ ਕਰਕੇ ਵੀ ਰੱਖ ਸਕਦੇ ਹਾਂ ਤੇ ਇਹ ਖਰਾਬ ਨਹੀਂ ਹੁੰਦੀਆਂ। ਜਦੋਂ ਵੀ ਆਪਣਾ ਮਨ ਹੋਵੇ ਇਹਨਾਂ ਨੂੰ ਆਪਾਂ ਐਂਜੋਏ ਕਰ ਸਕਦੇ ਹਾਂ। ਇਸ ਤਰੀਕੇ ਨਾਲ ਤੁਸੀਂ ਮਿੱਠੀਆਂ ਮੱਠੀਆਂ ਬਹੁਤ ਹੀ ਘੱਟ ਸਮੇਂ ਵਿੱਚ ਬਣਾ ਕੇ ਤਿਆਰ ਕਰ ਸਕਦੇ ਹੋ। recipe ਵੇਖਣ ਲਈ ਧੰਨਵਾਦ। recipe ਜੇਕਰ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ।